ਅੰਟੀ ਅਸੀਂ ਸੰਤ ਕਲਾ ਮਾ ਅਤੇ ਰਾਮਲੀਲਾ ਸਪੋਰਟ ਐਂਡ ਵੈਲਫੇਅਰ ਕਲੱਬ ਵੱਲੋਂ ਇਹ ਸਾਰੀ ਸੰਗਤ ਨੂੰ ਇਸ ਗੱਲ ਦੀ ਮਾਫੀ ਮੰਗਦੇ ਆ ਕਿ ਕੱਲ 4 ਤਰੀਕ ਨੂੰ ਜੋ ਸਾਡੀ ਚੌਥੀ ਨਾਈਟ ਸੀਗੀ 3ਜੀ ਨਾਈਟ ਸੀਗੀ ਰਾਮਲੀਲਾ ਦੀ ਉਹਦੇ ਵਿੱਚ ਇੱਕ ਸੀਨ ਦੇ ਮੂਹਰੇ ਜੋ ਇੱਕ ਗੀਤ ਚੱਲਿਆ ਉਹ ਬਾਈ ਮਿਸਟੇਕ ਗਲਤੀ ਨਾਲ ਸਾਥ ਤੋਂ ਚੱਲਿਆ ਉਹ ਇਨ ਟਾਈਮ ਜਦ ਜਦੋਂ ਸਾਨੂੰ ਨੋਟਿਸ ਆਇਆ ਸੀ ਉਹ ਬੰਦ ਵੀ ਕਰ ਦਿੱਤਾ ਸੀ ਨਾਲ ਦੀ ਨਾਲ ਪਰ ਉਹ ਕਲਿੱਪ ਜਿਹੜਾ ਸੀਗਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਵਾਇਰਲ ਹੋ ਗਿਆ ਅਸੀਂ ਇਸ ਚੀਜ਼ ਦੀ ਮਾਫੀ ਮੰਗਦੇ ਆ ਸਾਡੀ ਗਲਤੀ ਆ ਤਕਰੀਬਨ ਜਦ ਤੋਂ ਅਸੀਂ ਇਸ ਕਲੱਬ ਨਾਲ ਜੁੜੇ ਆ ਤਕਰੀਬਨ 40-45 ਸਾਲ ਤੋਂ ਅਸੀਂ ਇਸ ਕਲੱਬ ਦੇ ਵਿੱਚ ਜੁੜੇ ਆ ਅੱਜ ਤੱਕ ਇਦਾਂ ਦੀ ਕਦੇ ਵੀ ਕੋਈ ਗਲਤੀ ਨਹੀਂ ਹੋਈ ਮੇਰੇ ਨਾਲ ਮੇਰੇ ਪ੍ਰਧਾਨ ਸ਼੍ਰੀ ਉਮੇਸ਼ ਗੱਬਾ ਜੀ ਮੈਂ ਸੰਜੀਵ ਕਾਲੜਾ ਤੇ ਸਾਡੇ ਡਾਇਰੈਕਟਰ ਸਾਹਿਬ ਸਾਡੀ ਪੂਰੀ ਟੀਮ ਇੱਥੇ ਖੜੀ ਆ ਇਸ ਗਲਤੀ ਅਸੀਂ ਸਾਰੀ ਸੰਗਤ ਨੂੰ ਮਾਫੀ ਮੰਗਦੇ ਆ ਕਿ ਧਾਰਮਿਕ ਸਟੇਜ ਆ ਵੀ ਇਹ ਤੇ ਇਦਾਂ ਦੀ ਕਦੇ ਵੀ ਗਲਤੀ ਨਹੀਂ ਹੋਊਗੀ ਅੱਗੇ ਵਾਸਤੇ ਅਸੀਂ ਇਸ ਦਾ ਧਿਆਨ ਰੱਖਾਂਗੇ ਸਾਡੇ ਸਾਊਂਡ ਆਪਰੇਟਰ ਵੀ ਖੜੇ ਨੇ ਪੂਰ ਸਾਊਂਡ ਨੂੰ ਮਾਣੋ ਜਿੰਨਾ ਤੋਂ ਇਹ ਜਦੋਂ ਪੈਨ ਡਰਾਈਵ ਲਾਈ ਉਹ ਗਾਣਾ ਧਾਰਮਿਕ ਲੱਗਣਾ ਸੀ ਉਹ ਦੂਜਾ ਗਾਣਾ ਲੱਗ ਗਿਆ ਜਦੋਂ ਸਾਨੂੰ ਪਿੱਛੋਂ ਡਾਇਰੈਕਟਰ ਸਾਹਿਬ ਤੋਂ ਨੋਟਿਸ ਆਇਆ ਵੀ ਗਾਣਾ ਗਲਤ ਲੱਗਿਆ ਅਸੀਂ ਪਿੱਛੋਂ ਭੱਜ ਕੇ ਆਏ ਤਾਂ ਇਮੀਡੀਏਟਲੀ ਅਸੀਂ ਗਾਣਾ ਰੋਕਿਆ ਵੀ ਕਰਦੇ ਅਸੀਂ ਗਾਣਾ ਰੋਕ ਵੀ ਲਿਆ ਉਹ ਰੋਕਣ ਦੇ ਕਾਰਨ ਚਲੋ ਸਾਡਾ ਉਹ ਕਲਿੱਪ ਬੈਰਲ ਹੋਈ ਜਾਂ ਸਾਡੀ ਬਹੁਤ ਵੱਡੀ ਇਹ ਗਲਤੀ ਆ ਅਸੀਂ ਇਸ ਗਲਤੀ ਦੀ ਸੰਬੰਧ ਤੋਂ ਮਾਫੀ ਮੰਗਦੇ ਆ ਤੇ ਅੱਗੇ ਵਾਸਤੇ ਇਹ ਵਾਅਦਾ ਕਰਦੇ ਆ ਕਿ ਅੱਦਾਂ ਦਾ ਕਦੇ ਵੀ ਕੋਈ ਗਾਣਾ ਜਾਂ ਗਲਤ ਸ਼ਬਦ ਸਾਡੀ ਸਟੇਜ ਤੋਂ ਨਹੀਂ ਹੋਏਗਾ ਨਾ ਕੋਈ ਗਲਤ ਗਾਣਾ ਲੱਗੇਗਾ ਪ੍ਰਧਾਨ ਜੀ ਸਾਡੇ ਰਮੇਸ਼ ਕਾਪ ਮੈਂ ਮੈਂ ਸਮਝਦਾ ਦੱਬਾ ਪਰ ਬਹਾਨਾ ਇਹ ਕਿਸਾਨ ਕੇਂਟਰਿੰਗ ਲਾਈਟੋਂ ਸਾਡੇ ਕੋਲ ਕਾਲਜੋਂ ਬੱਸ ਘਟੇ ਗਾਣਾ ਲੱਗ ਗਿਆ ਮੈਂ ਅਸਲੀ ਬਹਿ ਨੋ ਮਾਸ ਮੰਗਦੇ ਕਦੇ ਅਸੀਂ ਅੱਧੇ ਨੂੰ ਕੋਈ ਸ਼ਿਕਾਇਤ ਨਹੀਂ ਜੀ ਜਾ ਸ਼੍ਰੀ ਜੀ ਜਾ ਸ਼੍ਰੀ ਜੀ